ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜ੍ਹਾਂਗੇ vygotsky ਦਾ ਸਮਾਜਿਕ ਸੱਭਿਆਚਾਰਕ ਸਿਧਾਂਤ, ਠੀਕ ਹੈ। ਇਹ ਵੀ ਬਹੁਤ ਇੰਪੋਰਟੈਂਟ ਆ PSTET ਤੇ CTET ਦੇ exam ਦੇ ਲਈ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ, ਇਸ ਦੇ ਬਾਰੇ ਥੋੜ੍ਹੀ ਜਿਹੀ ਨੌਲੇਜ ਲੈ ਲਈਏ, ਹੈ ਨਾ। ਕਹਿੰਦੇ ਲੇਵ vygotsky ਇੱਕ ਰੂਸੀ ਮਨੋਵਿਗਿਆਨੀ ਸਨ, ਜਿਨ੍ਹਾਂ ਨੇ ਇਹ ਸਿਧਾਂਤ ਦਿੱਤਾ ਕਿ ਬੱਚੇ ਦੇ ਮਾਨਸਿਕ ਵਿਕਾਸ ਦੇ ਵਿੱਚ ਸਮਾਜ ਅਤੇ ਸੱਭਿਆਚਾਰ ਦੀ ਮੁੱਖ ਭੂਮਿਕਾ ਹੁੰਦੀ ਹੈ, ਠੀਕ ਹੈ। ਉਹਨਾਂ ਅਨੁਸਾਰ ਬੱਚਾ ਇਕੱਲਾ ਨਹੀਂ ਸਿੱਖਦਾ, ਸਗੋਂ ਦੂਜਿਆਂ ਦੇ ਨਾਲ ਗੱਲਬਾਤ ਰਾਹੀਂ ਗਿਆਨ ਪ੍ਰਾਪਤ ਕਰਦਾ ਹੈ। vygotsky ਨੇ ਭਾਸ਼ਾ ਨੂੰ ਸਿੱਖਣ ਦਾ ਸਭ ਤੋਂ ਸ਼ਕਤੀਸ਼ਾਲੀ ਸਾਧਨ ਮੰਨਿਆ, ਠੀਕ ਹੈ। ਉਹਨਾਂ ਦਾ ਮੰਨਣਾ ਸੀ ਕਿ ਸਿੱਖਣਾ ਵਿਕਾਸ ਤੋਂ ਪਹਿਲਾਂ ਹੁੰਦਾ ਹੈ, ਠੀਕ ਹੈ। ਇਹ ਸਿਧਾਂਤ ਅਧਿਆਪਕਾਂ ਨੂੰ ਦੱਸਦਾ ਹੈ ਕਿ ਬੱਚੇ ਨੂੰ ਸਿੱਖਣ ਦੇ ਲਈ ਸਹੀ ਮਾਹੌਲ ਅਤੇ ਸਹਾਇਤਾ ਦੀ ਲੋੜ ਹੁੰਦੀ ਹੈ, ਠੀਕ ਹੈ। ਆਪਾਂ ਟੀਚਰ ਬਣਨਾ ਤੇ ਟੀਚਰਾਂ ਨੇ ਇਹ ਸਿਧਾਂਤ ਕਿਉਂ ਪੜ੍ਹਨਾ? ਤਾਂ ਕਿ ਆਪਾਂ ਬੱਚੇ ਨੂੰ ਸਿੱਖਣ ਦੇ ਲਈ ਜਿਹੜਾ ਹੈਗਾ ਉਹ ਸਹੀ ਮਾਹੌਲ ਅਤੇ ਸਹੀ ਸਹਾਇਤਾ ਜਿਹੜੀ ਹੈਗੀ ਆ ਉਹ ਆਪਾਂ ਪ੍ਰਦਾਨ ਕਰ ਸਕੀਏ। ਅਤੇ ਹੁਣ ਇਸ ਨੂੰ ਸਮਝਣ ਦੇ ਲਈ ਆਪਾਂ, ਹੈ ਨਾ, ਕੁਛ ਜਿਹੜੇ ZPD ਹੋ ਗਿਆ, MK ਹੋ ਗਿਆ, MKO, ਇਹ ਕੀ ਆਪਾਂ ਇਹਨਾਂ ਨੂੰ ਇਨ ਡਿਟੇਲ ਥੋੜ੍ਹਾ ਦੇਖਾਂਗੇ। ਸਭ ਤੋਂ ਪਹਿਲਾਂ ਹੈਗਾ ZPD, ਮਤਲਬ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ਪੰਜਾਬੀ 'ਚ ਆਪਾਂ ਇਹਨੂੰ ਕਹਾਂਗੇ ਸੰਭਾਵੀ ਵਿਕਾਸ ਦਾ ਖੇਤਰ ਜਾਂ ਨੇੜਲਾ ਵਿਕਾਸ ਖੇਤਰ। ਇਹ vygotsky ਦੇ ਸਿਧਾਂਤ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ, ਠੀਕ ਹੈ। ਇਸ ਦਾ ਮਤਲਬ ਕੀ ਹੈ ਵੀ ਉਹ ਖੇਤਰ ਜਿੱਥੇ ਬੱਚਾ ਕੋਈ ਕੰਮ ਇਕੱਲਾ ਨਹੀਂ ਕਰ ਸਕਦਾ, ਪਰ ਜੇਕਰ ਉਹਨੂੰ ਕੋਈ ਮਾਹਿਰ ਦੀ ਜੇ ਉਹਨੂੰ ਕੋਈ ਮਾਹਿਰ ਜਿਹੜਾ ਹੈਗਾ ਹੈਲਪ ਦਿੰਦਾ ਹੈ, ਸਹਾਇਤਾ ਦਿੰਦਾ ਹੈ, ਚਾਹੇ ਉਸਦਾ ਟੀਚਰ ਹੈ, ਅਧਿਆਪਕ ਹੈ, ਪੇਰੈਂਟਸ ਵੀ ਹੋ ਸਕਦੇ ਆ, ਤਾਂ ਉਸ ਕੰਮ ਨੂੰ ਉਹ ਜਿਹੜਾ ਹੈਗਾ ਉਹ ਚੰਗੇ ਤਰੀਕੇ ਨਾਲ ਕਰ ਲੈਂਦਾ। ZPD ਦਾ ਮਤਲਬ ਕੀ ਹੈ ਵੀ ਜਦੋਂ ਬੱਚਾ ਇਕੱਲਾ ਕੰਮ ਨਹੀਂ ਕਰ ਸਕਦਾ, ਲੇਕਿਨ ਜਦੋਂ ਉਸਨੂੰ ਕਿਸੇ ਦੀ ਹੈਲਪ ਮਿਲਦੀ ਆ ਤਾਂ ਉਸ ਕੰਮ ਨੂੰ ਬੱਚਾ ਕੀ ਕਰਦਾ ਆ? ਕੰਪਲੀਟ ਕਰ ਲੈਂਦਾ ਆ, ਠੀਕ ਹੈ। ਉਹਨੂੰ ਆਪਾਂ ਕੀ ਕਹਿੰਦੇ ਆ? Zone of proximal development. ਇਸ ਦੀ ਇੰਪੋਰਟੈਂਸ ਕੀ ਆ, ਹੈ ਨਾ, ਫੋਰ ਅ ਟੀਚਰ? ਕਹਿੰਦੇ ਇਹ ਅਧਿਆਪਕ ਨੂੰ ਦੱਸਦਾ ਆ ਵੀ ਬੱਚੇ ਨੂੰ ਕਿੰਨੀ ਅਤੇ ਕਿਸ ਪ੍ਰਕਾਰ ਦੀ ਮਦਦ ਜਿਹੜੀ ਹੈਗੀ ਆਪਾਂ ਨੂੰ ਦੇਣੀ ਚਾਹੀਦੀ ਆ। ਹੁਣ ZPD ਨੂੰ ਆਪਾਂ ਸਮਝਦੇ ਹਾਂ। ਜਿਹੜਾ ਜਮੀ ਸੈਂਟਰ ਵਾਲਾ ਸਰਕਲ ਆ, ਹੈ ਨਾ, ਆਹ ਜਿਹੜਾ ਆਹ ਵਾਲਾ ਸਰਕਲ ਆ, ਹੈ ਨਾ, ਇਹ ਹੈਗਾ ਚਾਈਲਡ can do alone, ਜਿਹੜਾ ਕੰਮ ਬੱਚਾ ਇਕੱਲਾ ਕਰ ਸਕਦਾ ਹੈ ਨਾ, ਆਪਾਂ ਕੀ ਕਹਾਂਗੇ? ਐਕਚੁਅਲ ਡਿਵੈਲਪਮੈਂਟ, ਉਹ ਗਿਆਨ ਜੋ ਬੱਚੇ ਦੇ ਕੋਲ ਪਹਿਲਾਂ ਹੀ ਮੌਜੂਦ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਆਹ ਸਟੇਜ ਆ, ਇੱਥੇ ਕੀ ਹੈ? ਬੱਚੇ ਦੀ ਕੋਈ ਨਾ ਕੋਈ ਹੈਲਪ ਕਰੂਗਾ, ਹੈ ਨਾ। ਇਹ ਉਹੀ ਸਟੇਜ ਹੈ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਜਿੱਥੇ MKO ਠੀਕ ਹੈ, ਦੀ ਮਦਦ ਦੇ ਨਾਲ ਬੱਚਾ ਜਿਹੜਾ ਹੈਗਾ ਉਹ ਨਵੀਂ ਚੀਜ਼ ਕਰ ਸਕਦਾ। MKO ਦਾ ਮਤਲਬ ਹੁੰਦਾ ਆ ਮੋਰ ਨੌਲੇਜੇਬਲ ਅਦਰ, ਠੀਕ ਹੈ, ਜਿਸ ਨੂੰ ਉਸ ਬੱਚੇ ਦੇ ਨਾਲੋਂ ਜ਼ਿਆਦਾ ਗਿਆਨ ਆ। ਜ਼ਰੂਰੀ ਨਹੀਂ ਹੈਗਾ ਵੀ ਉਹ ਕੋਈ ਐਕਸਪਰਟ ਹੀ ਹੋਵੇ, ਜਿਸ ਨੂੰ ਉਹਦੇ ਨਾਲੋਂ ਜ਼ਿਆਦਾ ਨੌਲੇਜ ਆ। ਜਦੋਂ ਉਹ ਬੱਚੇ ਦੀ ਹੈਲਪ ਕਰਦਾ ਆ ਉਸ ਕੰਮ ਨੂੰ ਕਰਨ ਦੇ ਵਿੱਚ, ਤੇ ਬੱਚਾ ਕੀ ਆ, ਉਸ ਚੀਜ਼ ਨੂੰ ਕਰ ਲੈਂਦਾ ਵਾ। ਤੇ ਆਹ ਜਿਹੜਾ ਹੈਗਾ ਵਾ, ਇਹਦਾ ਨਾਂ ਹੈਗਾ ਬੀ। ਆਹ ਸੀਗਾ ਏ, ਸੈਂਟਰ ਵਾਲਾ ਏ, ਆਹ ਵਾਲਾ ਹੈਗਾ ZPD ਜਿਹੜਾ ਸੈਕਿੰਡ ਨੰਬਰ 'ਤੇ ਸਰਕਲ ਆ, ਤੇ ਇਹ ਥਰਡ ਜਿਹੜਾ ਹੈਗਾ ਵਾ, ਇੱਥੇ ਕੀ ਹੁੰਦਾ ਆ ਵੀ ਜਿਹੜਾ ਬੱਚਾ ਆ ਉਹ ਕੰਮ ਨਹੀਂ ਕਰ ਸਕਦਾ ਹਲੇ, ਠੀਕ ਹੈ। ਉਹ ਕੰਮ ਜੋ ਬੱਚੇ ਦੀ ਮੌਜੂਦਾ ਮਾਨਸਿਕ ਸਮਰੱਥਾ ਤੋਂ ਬਾਹਰ ਹੈ, ਭਾਵੇਂ ਉਸਨੂੰ ਆਪਾਂ ਮਦਦ ਵੀ ਕਰੀਏ, ਠੀਕ ਹੈ, ਤਾਂ ਵੀ ਜਿਹੜਾ ਹੈਗਾ ਉਹ ਨਹੀਂ ਕਰ ਸਕਦਾ। ਇਹ ਕਾਹਦੇ ਵਿੱਚ ਆਉਂਦਾ ਵਾ? ਬਾਹਰਲੇ ਸਰਕਲ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਬਿਯੋਂਡ ਰੀਚ। ਜਿਹੜਾ ਸਭ ਤੋਂ ਸੈਂਟਰ ਵਾਲਾ ਆ, ਜਿਸ ਦੇ ਵਿੱਚ ਬੱਚਾ ਕੰਮ ਕਰ ਸਕਦਾ ਆ, ਉਹਨੂੰ ਆਪਾਂ ਕਹਾਂਗੇ ਐਕਚੁਅਲ ਡਿਵਲਪਮੈਂਟ, ਜਿੱਥੇ ਬੱਚਾ ਕੰਮ ਕਰ ਸਕਦਾ ਹੈ ਆਪਣੇ ਆਪ, ਠੀਕ ਹੈ। ਦੂਜਾ ਹੈਗਾ ZPD, ਜਿਸ ਦੇ ਵਿੱਚ ਬੱਚੇ ਨੂੰ ਇੱਕ ਮਾਹਿਰ, ਜੋ ਵੀ ਉਸ ਤੋਂ ਵੱਡਾ ਆ, ਠੀਕ ਹੈ, ਐਕਸਪਰਟ ਹੋਣ ਦੀ ਜ਼ਰੂਰਤ ਨਹੀਂ ਹੈਗੀ, ਜਿਸ ਨੂੰ ਵੀ ਉਸ ਦੇ ਨਾਲੋਂ ਜ਼ਿਆਦਾ ਨੌਲੇਜ ਆ, ਜਦੋਂ ਉਹ ਬੱਚੇ ਨੂੰ ਹੈਲਪ ਕਰੂਗਾ ਤਾਂ ਬੱਚਾ ਕੰਮ ਕਰ ਲਊਗਾ। ਲੇਕਿਨ ਜਿਹੜਾ ਬਾਹਰਲਾ ਸਰਕਲ ਆ, ਹੈ ਨਾ, ਇਹ ਪੋਜੀਸ਼ਨ ਉਹ ਹੁੰਦੀ ਹੈ ਜਿੱਥੇ ਆਪਾਂ ਬੱਚੇ ਨੂੰ ਚਾਹੇ ਹੈਲਪ ਵੀ ਕਰ ਦਈਏ, ਲੇਕਿਨ ਉਹ ਬੱਚਾ ਕੰਮ ਜਿਹੜਾ ਹੈਗਾ ਉਹ ਨਹੀਂ ਕਰ ਪਾਉਂਦਾ। ਇਹ ਕੀ ਹੋ ਜਾਂਦਾ? ਬਿਯੋਂਡ ਰੀਚ। ਅੱਗੇ ਹੈਗਾ ਆ ਸਕੈਫੋਲਡਿੰਗ। ਕਹਿੰਦੇ ਇਸ ਦਾ ਮਤਲਬ ਹੁੰਦਾ ਆਰਜੀ ਸਹਾਇਤਾ, ਮੀਨਸ ਟੈਂਪਰੇਰੀ ਸਪੋਰਟ। ਜਿਵੇਂ ਕਿਸੇ ਇਮਾਰਤ ਨੂੰ ਬਣਾਉਣ ਸਮੇਂ ਜਿਹੜਾ ਹੈਗਾ ਪਾੜਾ ਲਾਇਆ ਜਾਂਦਾ, ਠੀਕ ਹੈ, ਉਵੇਂ ਹੀ ਅਧਿਆਪਕ ਬੱਚੇ ਨੂੰ ਸਿੱਖਣ ਵੇਲੇ ਹਿੰਟ ਜਾਂ ਇਸ਼ਾਰਿਆਂ ਦੀ ਮਦਦ ਦਿੰਦਾ ਹੈ, ਠੀਕ ਹੈ। ਅਤੇ ਜਦੋਂ ਬੱਚਾ ਸਿੱਖ ਜਾਂਦਾ ਤਾਂ ਉਹ ਸਹਾਇਤਾ ਆਪਾਂ ਹਟਾ ਲੈਂਦੇ ਹਾਂ। ਜਿੱਦਾਂ ਆਪਾਂ ਹੁਣ ਛੋਟੇ ਹੁੰਦੇ ਸਾਈਕਲ ਜਦੋਂ ਸਿੱਖਦੇ ਹਾਂ, ਇੱਦਾਂ ਤਾਂ ਨਹੀਂ ਹੁੰਦਾ ਵੀ ਆਪਾਂ ਯਕਦਮ ਚਲਾਉਣ ਲੱਗ ਗਏ ਨਾ। ਉਹ ਸਾਈਕਲ ਨਹੀਂ ਜਿਸ ਦੇ ਉੱਪਰ ਛੋਟੇ ਛੋਟੇ ਪਹੀਏ ਆਲੇ ਦੁਆਲੇ ਲਾਏ ਹੁੰਦੇ, ਬੱਚਾ ਡਿੱਗੇ ਨਾ। ਸਿੰਪਲ ਸਾਈਕਲ ਜਦੋਂ ਬੱਚੇ ਨੇ ਉਹ ਚਲਾਉਣੀ ਸਿੱਖਣੀ ਹੁੰਦੀ ਹੈ ਤਾਂ ਉਸਦੇ ਪੇਰੈਂਟਸ ਹੋ ਗਏ, ਹੈ ਨਾ, ਉਹ ਪਿੱਛੇ ਉਸਨੂੰ ਸਪੋਰਟ ਦਿੰਦੇ ਆ ਵੀ ਬੱਚਾ ਜਿਹੜਾ ਹੈਗਾ ਉਹ ਡਿੱਗੇ ਨਾ। ਅਤੇ ਜਦੋਂ ਬੱਚਾ ਸਾਈਕਲ ਚਲਾਉਣੀ ਸਿੱਖ ਲੈਂਦਾ ਆ ਤਾਂ ਉਹ ਹੌਲੀ ਹੌਲੀ ਜਿਹੜੀ ਹੈਗੀ ਆਪਣੀ ਸਹਾਇਤਾ ਦੇਣੀ ਬੰਦ ਕਰ ਦਿੰਦੇ ਆ। ਤਾਂ ਉਹ ਜਿਹੜਾ ਉਸਦਾ ਮਾਂ ਬਾਪ ਸੀਗਾ, ਹੈ ਨਾ, ਜੋ ਵੀ ਬੱਚੇ ਨੂੰ ਹੈਲਪ ਕਰ ਰਿਹਾ ਸੀਗਾ, ਉਹ ਕੀ ਕਰ ਰਿਹਾ ਸੀ? ਉਸ ਕੰਮ ਨੂੰ ਆਪਾਂ ਕਹਿੰਦੇ ਹਾਂ ਸਕੈਫੋਲਡਿੰਗ। ਪੰਜਾਬੀ 'ਚ ਆਪਾਂ ਕਹਾਂਗੇ ਆਰਜੀ ਸਹਾਇਤਾ, ਮੀਨਸ ਟੈਂਪਰੇਰੀ ਸਪੋਰਟ। ਉਨਾ ਚਿਰ ਆਪਾਂ ਬੱਚੇ ਨੂੰ ਸਪੋਰਟ ਕੀਤੀ ਜਿੰਨਾ ਚਿਰ ਉਹ ਖੁਦ ਉਸ ਕੰਮ ਨੂੰ ਕਰਨ ਦੇ ਲਾਇਕ ਨਹੀਂ ਹੋ ਗਿਆ, ਠੀਕ ਹੈ। ਇਹ ਵੀ ਕੀ ਕਰਦਾ ਹੈ? ਬੱਚੇ ਨੂੰ ਸਿੱਖਣ ਦੇ ਵਿੱਚ ਸਹਾਇਤਾ ਕਰਦਾ। ਅਤੇ ਫੋਰ ਅ ਟੀਚਰ, ਜਦੋਂ ਟੀਚਰ ਪੜ੍ਹਾ ਰਿਹਾ ਕਲਾਸ ਦੇ ਵਿੱਚ, ਹੈ ਨਾ, ਤਾਂ ਕਿਸੇ ਕਨਸੈਪਟ ਨੂੰ ਸਮਝਾਉਣ ਦੇ ਲਈ ਦਿੱਤੀ ਹੋਈ ਹਿੰਟ, ਉਦਾਹਰਣ, ਠੀਕ ਹੈ, ਇਹ ਕੀ ਆ? ਇਹ ਸਕੈਫੋਲਡਿੰਗ ਆ। ਅੱਗੇ ਆ ਗਿਆ MKO, more knowledgeable other, ਠੀਕ ਆ। ਪੰਜਾਬੀ ਦੇ ਵਿੱਚ ਆਪਾਂ ਕਹਾਂਗੇ ਵਧੇਰੇ ਜਾਣਕਾਰ ਦੂਜਾ ਵਿਅਕਤੀ ਜਾਂ ਫਿਰ ਗਿਆਨਵਾਨ ਸਾਥੀ। MKO ਉਹ ਵਿਅਕਤੀ ਹੁੰਦਾ ਆ ਜਿਸ ਕੋਲ ਸਿੱਖਣ ਵਾਲੇ ਨਾਲੋਂ ਜ਼ਿਆਦਾ ਨੌਲੇਜ ਹੁੰਦੀ ਹੈ। ਜਿਵੇਂ ਆਪਾਂ, ਹੈ ਨਾ, ਹੁਣੇ ਗੱਲ ਕੀਤੀ, ਆਪਾਂ ਸਾਈਕਲ ਵਾਲੀ ਐਗਜ਼ਾਮਪਲ ਲਈ ਸੀ, ਉਸ ਦੇ ਵਿੱਚ ਜਿਹੜਾ ਇਨਸਾਨ ਹੈ ਨਾ, ਉਸ ਬੱਚੇ ਨੂੰ ਸਾਈਕਲ ਸਿੱਖਣ ਦੇ ਵਿੱਚ ਹੈਲਪ ਕਰਦਾ ਪਿਆ ਵਾ। ਉਹ ਕੀ ਆ? MKO। ਉਸਨੂੰ ਉਸ ਬੱਚੇ ਦੇ ਨਾਲੋਂ ਜ਼ਿਆਦਾ ਨੌਲੇਜ ਆ ਇਸ ਗੱਲ ਦੀ ਵੀ ਸਾਈਕਲ ਕਿਵੇਂ ਚਲਾਉਣਾ ਆ, ਇਸ ਲਈ ਉਹ ਗਾਈਡ ਕਰਦਾ ਪਿਆ ਨਾ। ਤਾਂ ਇਸ ਪੋਜੀਸ਼ਨ ਦੇ ਵਿੱਚ ਉਹ ਕੀ ਹੋ ਗਿਆ? MKO। ਇਹ ਕੋਈ ਅਧਿਆਪਕ, ਮਾਪੇ ਜਾਂ ਬੱਚੇ ਦਾ ਕੋਈ ਹੁਸ਼ਿਆਰ ਸਾਥੀ ਵੀ ਹੋ ਸਕਦਾ ਹੈ, ਠੀਕ ਹੈ। ਤੇ ਹੁਣ ਆਪਾਂ ਇਸ ਚੀਜ਼ ਨੂੰ ਇੱਕ ਵਾਰ ਦੁਬਾਰਾ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਿਖਿਆ ਹੋਇਆ ਵਾ ZPD, ਠੀਕ ਹੈ। ZPD ਕੀ ਹੁੰਦਾ ਆ? ਜਿਸ ਦੇ ਵਿੱਚ ਆਪਾਂ ਕੀ ਕਰਦੇ ਹਾਂ? ਬੱਚੇ ਨੂੰ ਹੈਲਪ ਕਰਦੇ ਹਾਂ, ਠੀਕ ਆ। ਇਸ ਦਾ ਮਤਲਬ ਹੁੰਦਾ ਮਦਦ ਦੇ ਨਾਲ ਸਿੱਖਣ ਵਾਲਾ ਖੇਤਰ। ਫੋਰ ਐਗਜ਼ਾਮਪਲ, ਅਧਿਆਪਕ ਦੀ ਸਹਾਇਤਾ ਦੇ ਨਾਲ ਸਵਾਲ ਨੂੰ ਹੱਲ ਕਰਨਾ, ਸੋਲਵ ਕਰਨਾ। ਅੱਗੇ ਹੈਗਾ ਸਕੈਫੋਲਡਿੰਗ, ਮੀਨਸ ਟੈਂਪਰੇਰੀ ਹੈਲਪ, ਆਰਜੀ ਸਹਾਇਤਾ, ਜਿਵੇਂ ਕਿ ਸਾਈਕਲ ਸਿੱਖਣ ਦੇ ਵੇਲੇ ਪਿੱਛੇ ਤੋਂ ਫੜਨਾ। MKO, MKO ਦਾ ਮਤਲਬ ਹੁੰਦਾ ਹੈ ਮੋਰ ਨੌਲੇਜੇਬਲ ਅਦਰ, ਜ਼ਿਆਦਾ ਜਾਣਕਾਰੀ ਵਾਲਾ ਵਿਅਕਤੀ, ਠੀਕ ਹੈ। ਜਿਵੇਂ ਕਿ ਸਾਡੇ ਅਧਿਆਪਕ ਹੋ ਗਏ, ਪੇਰੈਂਟਸ ਹੋ ਗਏ ਜਾਂ ਫਿਰ ਕੋਈ ਵੀ ਹੁਸ਼ਿਆਰ ਸਾਡਾ ਸਾਥੀ ਹੋ ਗਿਆ, ਦੋਸਤ ਹੋ ਗਿਆ। ਅੱਗੇ ਹੈਗਾ ਪ੍ਰਾਈਵੇਟ ਸਪੀਚ, ਆਪਣੇ ਆਪ ਨਾਲ ਗੱਲ ਕਰਨਾ। ਬੱਚੇ ਦਾ ਖੇਡਦੇ ਹੋਏ ਬੋਲਣਾ, ਜਾਣੀ ਕਿ ਬੱਚਾ ਜਿਹੜਾ ਸੀਗਾ ਹੁਣ ਉਹਨੂੰ ਸਾਈਕਲ ਆ ਗਿਆ ਹੈ ਨਾ, ਉਸਦੇ ਪੇਰੈਂਟਸ ਜਿਹੜੇ ਹੈਗੇ ਉਸਦੇ ਪਿੱਛੇ ਨਹੀਂ ਖੜ੍ਹਦੇ। ਲੇਕਿਨ ਕੀ ਹੋਇਆ, ਜਦੋਂ ਅੱਗੇ ਹੈ ਨਾ ਮੋੜ ਆਇਆ ਅਤੇ ਬੱਚੇ ਨੂੰ ਮੋੜਨਾ ਨਹੀਂ ਆਇਆ, ਸਾਈਕਲ ਕਿੱਦਾਂ ਮੋੜੀਦਾ, ਅਤੇ ਬੱਚਾ ਡਿੱਗ ਗਿਆ। ਉਸ ਤੋਂ ਬਾਅਦ ਬੱਚਾ ਆਪਣੇ ਆਪ ਨਾਲ ਗੱਲ ਕਰਦਾ, ਉਹ ਇੱਥੇ ਮੈਨੂੰ ਸਾਈਕਲ ਥੋੜ੍ਹਾ ਸਲੋਅ ਕਰਕੇ ਮੈਂ ਮੋੜਨਾ ਸੀਗਾ। ਇੱਥੇ ਬੱਚਾ ਕੀ ਕਰਦਾ? ਆਪਣੇ ਆਪ ਦੇ ਨਾਲ ਗੱਲ ਕਰਕੇ ਆਪਣੀ ਨੌਲੇਜ ਜਿਹੜੀ ਹੈਗੀ ਆ ਉਹ ਵਧਾ ਰਿਹਾ ਹੈ ਨਾ, ਆਪਣੇ ਆਪ ਦੇ ਨਾਲ ਗੱਲ ਕਰ ਰਿਹਾ। ਇਸ ਤੋਂ ਆਪਾਂ ਕੀ ਕਹਿੰਦੇ ਹਾਂ? Private speech. ਅਤੇ ਅੱਗੇ ਇੰਪੋਰਟੈਂਟ ਫੈਕਟਸ ਆ ਗਏ, ਠੀਕ ਆ, ਜਿਹੜੇ ਆਪਾਂ ਹੁਣ ਪੜ੍ਹਾਂਗੇ ਇਸ ਦੇ ਰਿਗਾਰਡਿੰਗ। ਇਸ ਦੇ ਵਿੱਚ ਸਾਨੂੰ ਕੋਈ ਸਪੈਸ਼ਲ ਸਟੇਜਸ ਦੇਖਣ ਨੂੰ ਨਹੀਂ ਮਿਲਦੀਆਂ, ਠੀਕ ਹੈ। ਇਸ ਦੇ ਵਿੱਚ ਜਿਹੜਾ vygotsky ਹੈ, ਇਸਨੇ ਸਿਰਫ ਐਕਸਪਲੇਨ ਕੀਤਾ ਹੈ ਵੀ ਕਿੱਦਾਂ ਜਿਹੜੇ ਸਾਡੇ ਸਮਾਜਿਕ ਹਾਲਾਤ ਆ, ਸਾਡਾ ਆਲਾ ਦੁਆਲਾ ਜਿਹੜਾ ਹੈਗਾ ਵਾ, ਉਹ ਬੱਚੇ ਦੀ ਡਿਵੈਲਪਮੈਂਟ ਦੇ ਵਿੱਚ ਹੈਲਪ ਕਰਦਾ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਸੋਸ਼ਲ ਸਪੀਚ। ਉਮਰ ਹੈਗੀ ਆ ਜਨਮ ਤੋਂ 2 ਸਾਲ ਤੱਕ, ਠੀਕ ਹੈ। ਕਹਿੰਦੇ ਇਸ ਸਟੇਜ 'ਤੇ ਭਾਸ਼ਾ ਦਾ ਮੁੱਖ ਉਦੇਸ਼ ਦੂਜਿਆਂ ਦੇ ਨਾਲ ਸੰਚਾਰ ਕਰਨਾ ਹੁੰਦਾ ਆ। ਬੱਚਾ ਆਪਣੀਆਂ ਜ਼ਰੂਰਤਾਂ, ਲੋੜਾਂ, ਜਿਵੇਂ ਕਿ ਭੁੱਖ ਲੱਗਣਾ, ਕੋਈ ਚੀਜ਼ ਚਾਹੀਦੀ ਹੈ ਨਾ ਉਹਨੂੰ, ਤਾਂ ਇਹਨਾਂ ਚੀਜ਼ਾਂ ਨੂੰ ਦੱਸਣ ਦੇ ਲਈ ਆਵਾਜ਼ਾਂ ਜਾਂ ਟੁੱਟੇ ਫੁੱਟੇ ਸ਼ਬਦਾਂ ਦੀ ਵਰਤੋਂ ਕਰਦਾ ਹੈ, ਠੀਕ ਹੈ। ਅੱਗੇ ਹੈਗਾ ਇਸ ਦੀ ਇੰਪੋਰਟੈਂਸ ਕੀ ਹੈ? ਕਹਿੰਦੇ ਇੱਥੇ ਭਾਸ਼ਾ ਅਤੇ ਵਿਚਾਰ ਵੱਖੋ ਵੱਖ ਹੁੰਦੇ ਹਨ। ਬੱਚਾ ਸੋਚ ਕੇ ਨਹੀਂ ਬੋਲਦਾ, ਸਿਰਫ ਸੰਪਰਕ ਬਣਾਉਣ ਦੇ ਲਈ ਬੋਲਦਾ ਆ। ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਬੱਚਾ ਜਿਹੜਾ ਹੈਗਾ ਆਪਣੇ ਦਿਮਾਗ ਦੇ ਵਿੱਚ ਬਹੁਤ ਚੀਜ਼ਾਂ ਸੋਚ ਸਮਝ ਕੇ ਬੋਲਦਾ। ਜਿਸ ਚੀਜ਼ ਦੀ ਉਸਨੂੰ ਜ਼ਰੂਰਤ ਹੁੰਦੀ ਹੈ, ਸਿਰਫ ਉਸ ਚੀਜ਼ ਨੂੰ, ਆਪਣੀ ਜ਼ਰੂਰਤ ਨੂੰ ਦੱਸਣ ਦੇ ਲਈ ਬੱਚਾ ਕੀ ਕਰਦਾ? ਸ਼ਬਦਾਂ ਦਾ ਯੂਜ਼ ਕਰਦਾ ਹੈ, ਠੀਕ ਹੈ।
ਅੱਗੇ ਹੈਗਾ ਨਿੱਜੀ ਭਾਸ਼ਾ, ਪ੍ਰਾਈਵੇਟ ਸਪੀਚ, ਈਗੋਸੈਂਟਰਿਕ ਸਪੀਚ। ਇਸ ਦੀ ਉਮਰ ਹੈਗੀ ਆ 3 ਤੋਂ 7 ਸਾਲ। ਇਹ ਕਹਿੰਦੇ ਸਭ ਤੋਂ ਮਹੱਤਵਪੂਰਨ ਸਟੇਜ ਆ। ਤੁਸੀਂ ਦੇਖਿਆ ਹੋਵੇਗਾ ਕਿ ਬੱਚੇ ਖੇਡਦੇ ਸਮੇਂ ਆਪਣੇ ਆਪ ਦੇ ਨਾਲ ਉੱਚੀ ਉੱਚੀ ਗੱਲ ਕਰਦੇ, ਜਿੱਦਾਂ ਆਪਾਂ ਪਹਿਲਾਂ ਕੀ ਆ ਐਗਜ਼ਾਮਪਲ ਲੈ ਕੇ ਦੇਖੀਏ ਨਾ, ਜਿਵੇਂ ਕਿ ਮੇਰੀ ਗੱਡੀ ਕਿੱਥੇ ਗਈ, ਹੁਣ ਮੈਂ ਇਹ ਨੀਲਾ ਰੰਗ ਭਰਾਂਗਾ, ਹੈ ਨਾ। ਜਿਹੜੇ ਛੋਟੇ ਬੱਚੇ ਹੁੰਦੇ ਆ, ਉਹ ਯੂਜ਼ਲੀ ਆਪਾਂ ਦੇਖਿਆ ਵੀ ਕੋਈ ਵੀ ਚੀਜ਼ ਕਰਨੀ ਹੋਵੇ, ਉਹ ਬੋਲਦੇ ਆ ਨਾਲ ਨਾਲ, ਠੀਕ ਹੈ। ਅਤੇ ਇਹੀ ਕੀ ਆ? Private speech. ਕਹਿੰਦੇ vygotsky ਅਨੁਸਾਰ ਬੱਚਾ ਆਪਣੇ ਕੰਮਾਂ ਨੂੰ ਨਿਰਦੇਸ਼ ਦੇਣ ਦੇ ਲਈ ਅਤੇ ਸਮੱਸਿਆਵਾਂ ਨੂੰ ਸੁਲਝਾਉਣ ਦੇ ਲਈ ਆਪਣੇ ਆਪ ਦੇ ਨਾਲ ਗੱਲ ਕਰਦਾ ਹੈ ਅਤੇ ਸਿੱਖਣ ਦੀ ਪ੍ਰਕਿਰਿਆ ਦੇ ਵਿੱਚ ਇਹ ਚੀਜ਼ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਅੱਗੇ ਹੈਗਾ ਅੰਦਰੂਨੀ ਭਾਸ਼ਾ, ਸਾਇਲੈਂਟ ਇਨਰ ਸਪੀਚ। ਇਹ ਕਹਿੰਦੇ ਸਾਨੂੰ ਜਿਹੜੀ ਹੈਗੀ ਆ inner speech, silent inner speech ਸਾਨੂੰ ਕਦੋਂ ਦੇਖਣ ਨੂੰ ਮਿਲਦੀ ਆ? 7 ਸਾਲ ਤੋਂ ਉੱਪਰ। ਕਹਿੰਦੇ ਇਸ ਸਟੇਜ 'ਤੇ ਨਿੱਜੀ ਭਾਸ਼ਾ ਜਿਹੜੀ ਹੈਗੀ ਆ ਉਹ ਖਤਮ ਨਹੀਂ ਹੁੰਦੀ, ਸਗੋਂ ਇਹ ਅੰਦਰੂਨੀ ਮਤਲਬ ਇੰਟਰਲਾਈਜ਼ ਹੋ ਜਾਂਦੀ ਆ। ਹੁਣ ਬੱਚੇ ਜਿਹੜੇ ਹੈਗੇ ਆ ਉਸ ਨੂੰ ਉੱਚੀ ਬੋਲਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਮਨ ਦੇ ਵਿੱਚ ਹੀ ਸੋਚ ਲੈਂਦਾ ਹੈ ਅਤੇ ਯੋਜਨਾ ਜਿਹੜੀ ਹੈਗੀ ਆ ਬਣਾ ਲੈਂਦਾ ਹੈ, ਠੀਕ ਹੈ। ਵੀ ਆਪਣਾ ਪਲਾਨ ਜਿਹੜਾ ਹੈਗਾ ਬੰਦਾ ਕੀ ਕਰਦਾ, ਉਹ ਮਨ ਦੇ ਵਿੱਚ ਹੀ ਬਣਾਉਣ ਲੱਗ ਜਾਂਦਾ ਬਜਾਏ ਉਸਨੂੰ ਉੱਚੀ ਉੱਚੀ ਬੋਲਣ ਦੇ। ਇਸ ਦੀ ਇੰਪੋਰਟੈਂਸ ਕੀ ਹੈ? ਕਹਿੰਦੇ ਇਹ ਮਨੁੱਖੀ ਸੋਚ ਦੀ ਸਭ ਤੋਂ ਉੱਚੀ ਅਵਸਥਾ ਹੈ ਜਿੱਥੇ ਭਾਸ਼ਾ ਅਤੇ ਵਿਚਾਰ ਆਪਸ ਦੇ ਵਿੱਚ ਪੂਰੀ ਤਰ੍ਹਾਂ ਮਿਲ ਜਾਂਦੇ ਆ। ਇਸ ਤੋਂ ਪਹਿਲਾਂ ਕੀ ਸੀ? ਭਾਸ਼ਾ ਅਤੇ ਵਿਚਾਰ ਅਲੱਗ-ਅਲੱਗ ਕੰਮ ਕਰ ਰਹੇ ਸੀ। ਬੱਚਾ ਜਿਹੜਾ ਹੈਗਾ ਭਾਸ਼ਾ ਨੂੰ ਸੋਚ ਸਮਝ ਕੇ ਨਹੀਂ ਸੀ ਬੋਲ ਰਿਹਾ, ਉਸ ਵਿਚਾਰਾਂ ਦੇ ਨਾਲ ਭਾਸ਼ਾ ਦਾ ਤਾਲਮੇਲ ਨਹੀਂ ਸੀਗਾ। ਉਹ ਸਿਰਫ ਆਪਣੀ ਜ਼ਰੂਰਤ ਨੂੰ ਦੂਜੇ ਨੂੰ ਸਮਝਾਉਣ ਦੇ ਲਈ ਬੋਲਦਾ ਸੀ। ਭੁੱਖ ਲੱਗੀ, ਬੱਚਾ ਦੋ ਤਿੰਨ ਸ਼ਬਦਾਂ ਦਾ ਜਿਹੜੇ ਛੋਟੇ ਬੱਚੇ ਹੁੰਦੇ ਇਸਤੇਮਾਲ ਕਰਦੇ ਆ। ਲੇਕਿਨ ਕਹਿੰਦੇ ਜਿੱਦਾਂ ਜਿੱਦਾਂ ਬੱਚੇ ਦੀ ਉਮਰ ਵੱਧਦੀ ਆ, 7 ਸਾਲ ਤੋਂ ਉੱਪਰ ਜਾਂਦਾ ਆ, ਫਿਰ ਉਹ ਕੀ ਕਰਦਾ, ਭਾਸ਼ਾ ਨੂੰ ਜਿਹੜਾ ਹੈਗਾ ਵਿਚਾਰਾਂ ਦੇ ਨਾਲ ਮਿਲਾ ਲੈਂਦਾ ਹੈ ਅਤੇ ਫਿਰ ਜਿਹੜਾ ਹੈਗਾ ਉਹ ਇੱਕ ਉੱਚੀ ਅਵਸਥਾ ਨੂੰ ਪ੍ਰਾਪਤ ਕਰਦਾ ਹੈ, ਜਿਸ ਦੇ ਵਿੱਚ ਕੀ ਹੁੰਦਾ ਵੀ ਉਹ ਸੋਚ ਕੇ ਬੋਲਣਾ ਸ਼ੁਰੂ ਕਰ ਦਿੰਦਾ ਹੈ। ਅਤੇ ਹੁਣ ਇਸੇ ਨੂੰ ਆਪਾਂ ਇੱਕ ਵਾਰ ਚੰਗੇ ਤਰੀਕੇ ਨਾਲ ਸਮਝਾਂਗੇ, ਕਿਉਂਕਿ ਕੁਐਸਚਨ ਸਾਨੂੰ ਇਹ ਵੀ ਆ ਜਾਂਦੇ ਆ ਵੀ ਪਿਆਜੇ ਅਤੇ vygotsky ਜਿਹੜੇ ਹੈਗੇ ਆ, ਇਹਨਾਂ ਦੋਨਾਂ ਦੀ theory ਦੇ ਵਿੱਚ, ਇਹਨਾਂ ਦੋਨਾਂ ਦੇ ਸਿਧਾਂਤਾਂ ਦੇ ਵਿੱਚ ਡਿਫਰੈਂਸ ਕੀ ਹੈ, ਇਹਨਾਂ ਦੀ ਤੁਲਨਾ ਕਰੋ। ਠੀਕ ਹੈ, ਤਾਂ ਆਪਾਂ ਤੁਲਨਾ ਦੇ ਆਧਾਰ 'ਤੇ ਦੇਖਾਂਗੇ ਇਹਨਾਂ ਦੇ ਵਿੱਚ ਕੀ ਕੀ ਡਿਫਰੈਂਸ ਆ। ਸਭ ਤੋਂ ਪਹਿਲਾਂ ਹੈਗਾ ਮੁੱਖ ਦ੍ਰਿਸ਼ਟੀਕੋਣ। ਜਿਹੜਾ ਪਿਆਜੇ ਆ, ਇਹਨੇ ਆਪਣੀ theory ਦਿੱਤੀ ਹੈ, ਇਸ ਦਾ ਮੇਨ ਫੋਕਸ ਹੈਗਾ ਕੋਗਨੀਟਿਵ ਕੰਸਟਰਕਟਿਵਿਜ਼ਮ 'ਤੇ, ਮਤਲਬ ਵਿਅਕਤੀਗਤ ਨਿਰਮਾਣਵਾਦ, ਕਿ ਬੱਚਾ ਜਿਹੜਾ ਹੈਗਾ ਉਹ ਗਿਆਨ ਦਾ ਨਿਰਮਾਣ ਕਿਵੇਂ ਕਰਦਾ ਹੈ। ਅਤੇ ਜਿਹੜਾ ਲੇਵ vygotsky ਆ, ਉਹ ਜਿਹੜਾ ਹੈਗਾ ਸਮਾਜਿਕ ਨਿਰਮਾਣਵਾਦ ਦੀ ਗੱਲ ਕਰਦਾ ਵੀ ਸਮਾਜ ਦੇ ਵਿੱਚ ਰਹਿ ਕੇ ਜਿਹੜਾ ਬੱਚਾ ਹੈਗਾ ਉਸ ਦਾ ਗਿਆਨ ਕਿੱਦਾਂ ਵੱਧਦਾ ਹੈ, ਸਮਾਜਿਕ ਸਾਡਾ ਆਲਾ ਦੁਆਲਾ ਕਿੱਦਾਂ ਬੱਚੇ ਦੇ ਗਿਆਨ ਦੇ ਉੱਪਰ, ਉਸਦੇ ਗਿਆਨ ਦੇ ਵਾਧੇ ਦੇ ਉੱਪਰ, ਡਿਵੈਲਪਮੈਂਟ ਦੇ ਉੱਪਰ ਕਿੱਦਾਂ ਅਸਰ ਪਾਉਂਦਾ ਉਸਦਾ ਆਲਾ ਦੁਆਲਾ। ਇਹ ਕੌਣ ਕਹਿੰਦਾ? vygotsky, ਹੈ ਨਾ। ਸੈਕਿੰਡ ਪੁਆਇੰਟ ਹੈਗਾ ਸਿੱਖਣ ਦਾ ਆਧਾਰ।
ਜਿਹੜਾ ਹੁਣ ਜੀਨ ਪਿਆਜੇ ਹੈ, ਕੀ ਕਹਿੰਦਾ? ਕਹਿੰਦੇ ਬੱਚਾ ਆਪਣੇ ਆਪ ਖੋਜ ਕਰਕੇ ਸਿੱਖਦਾ ਆ ਤੇ ਇਸੇ ਕਰਕੇ ਉਹ ਕੀ ਕਹਿੰਦਾ ਬੱਚੇ ਨੂੰ? Little scientist. ਪਿਆਜੇ ਕਹਿੰਦਾ ਆ, ਕਹਿੰਦਾ ਬੱਚਾ ਜਿਹੜਾ ਹੈਗਾ ਆ, ਉਹ ਇੱਦਾਂ ਨਹੀਂ ਹੈਗਾ ਵੀ ਜੋ ਚੀਜ਼ ਪਹਿਲਾਂ ਤੋਂ ਆਲੇ ਦੁਆਲੇ 'ਚ ਹੈਗੀ ਆ, ਉਸਨੂੰ ਐਕਸੈਪਟ ਕਰ ਲੂਗਾ। ਕਹਿੰਦਾ ਬੱਚਾ ਜਿਹੜਾ ਹੈਗਾ, ਉਹ ਆਪਣੇ ਆਪ ਆਪਣੇ ਗਿਆਨ ਦੀ ਖੋਜ ਕਰਦਾ ਹੈ, ਠੀਕ ਆ। ਬੱਚਾ ਆਪਣੇ ਆਪ ਖੋਜ ਕਰਕੇ ਸਿੱਖਦਾ ਹੈ। ਕੌਣ ਕਹਿੰਦਾ? ਜੀਨ ਪਿਆਜੇ। ਲੇਕਿਨ ਲੇਵ vygotsky ਕੀ ਕਹਿੰਦਾ ਆ? ਬੱਚਾ ਸਮਾਜਿਕ ਮੇਲ ਜੋਲ ਅਤੇ ਗੱਲਬਾਤ ਦੇ ਰਾਹੀਂ ਸਿੱਖਦਾ ਆ। ਅੱਗੇ ਹੈਗਾ ਹੈ ਵਿਕਾਸ ਦੇ ਪੜਾਅ। ਕਹਿੰਦੇ ਜਿਹੜਾ ਪਿਆਜੇ ਆ, ਉਸਨੇ ਨਿਸ਼ਚਿਤ ਚਾਰ ਸਟੇਜਸ ਦਿੱਤੀਆਂ ਤੇ ਜਿਸ ਦੇ ਵਿੱਚ ਆਪਾਂ ਨੂੰ ਇਹ ਦੇਖਣ ਨੂੰ ਮਿਲਦਾ ਵੀ ਪਹਿਲੀ ਸਟੇਜ ਦੇ ਵਿੱਚ ਬੱਚਾ ਜਿਹੜਾ ਹੈਗਾ, ਉਹ ਕਿੰਨੀ ਕੁ ਡਿਵਲਪਮੈਂਟ ਕਰੂਗਾ, ਨੈਕਸਟ ਸਟੇਜ 'ਤੇ ਉਹ ਕੀ ਕਰੂਗਾ। ਲੇਕਿਨ ਜਿਹੜਾ ਲੇਵ vygotsky ਆ, ਇਸ 'ਤੇ ਸਾਨੂੰ ਕੋਈ ਵੀ ਸਟੇਜ ਜਿਹੜੀ ਹੈਗੀ ਆ, ਉਹ ਦੇਖਣ ਨੂੰ ਨਹੀਂ ਮਿਲਦੀ। ਕਿ ਕਹਿੰਦਾ ਵਿਕਾਸ ਕੀ ਆ? ਇੱਕ ਨਿਰੰਤਰ ਪ੍ਰਕਿਰਿਆ ਵਾ ਤੇ ਇਹ ਜਿਹੜੀ ਹੈਗੀ ਆ, ਉਹ ਕਿਵੇਂ ਵੀ ਹੋ ਸਕਦੀ ਹੈ, ਮਤਲਬ ਇਹ ਡਾਇਨਾਮਿਕ ਆ। ਜਦਕਿ ਪਿਆਜੇ ਕੀ ਕਰਦਾ? ਇਸ ਨੂੰ ਚਾਰ ਸਟੇਜਸ ਦੇ ਵਿੱਚ ਸਾਨੂੰ ਵੰਡ ਕੇ ਦਿੰਦਾ ਆ। ਅੱਗੇ ਹੈਗਾ ਭਾਸ਼ਾ ਦੀ ਭੂਮਿਕਾ। ਜਿਹੜਾ ਜੀਨ ਪਿਆਜੇ ਹੈ, ਕੀ ਕਹਿੰਦਾ? ਵਿਚਾਰ ਸਾਡੇ ਮਨ ਦੇ ਵਿੱਚ ਪਹਿਲਾਂ ਆ ਜਾਂਦੇ ਆ ਤੇ ਉਸਨੂੰ ਰਿਪਰੈਜ਼ੈਂਟ ਕਰਨ ਦੇ ਲਈ ਭਾਸ਼ਾ ਜਿਹੜੀ ਹੈਗੀ ਆ, ਉਹ ਬਾਅਦ ਵਿੱਚ ਆਉਂਦੀ ਹੈ। ਜਦਕਿ ਲੇਵ vygotsky ਕਹਿੰਦਾ ਆ, ਕਹਿੰਦੇ ਭਾਸ਼ਾ ਸੋਚਣ ਦਾ ਮੁੱਖ ਸਾਧਨ ਹੈ, ਭਾਸ਼ਾ ਵਿਕਾਸ ਦੇ ਵਿੱਚ ਮਦਦ ਕਰਦੀ ਹੈ। ਇਹਦੇ ਵਿੱਚ ਮਤਲਬ ਇੱਦਾਂ ਇੱਥੇ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈ ਕਿ ਜਿਹੜਾ ਜੀਨ ਪਿਆਜੇ ਉਹ ਕਹਿੰਦਾ ਵੀ ਵਿਚਾਰ ਜਿਹੜੇ ਹੈਗੇ ਉਹ ਪਹਿਲਾਂ ਹੋ ਜਾਂਦੇ ਆ, ਭਾਸ਼ਾ ਬਾਅਦ ਵਿੱਚ ਆ ਜਾਂਦੀ। ਲੇਕਿਨ ਲੇਵ vygotsky ਕਹਿੰਦਾ ਵੀ ਭਾਸ਼ਾ ਪਹਿਲਾਂ ਆਉਂਦੀ ਹੈ, ਵਿਚਾਰ ਸਾਡੇ ਮਨ ਦੇ ਵਿੱਚ ਬਾਅਦ ਵਿੱਚ ਆਉਂਦੇ ਆ, ਠੀਕ ਆ। ਤੇ ਅੱਗੇ ਕੀ ਆ? ਮਤਲਬ ਆਪਾਂ ਇਹੀ ਚੀਜ਼ ਯਾਦ ਰੱਖਣੀ ਆ। ਆਪਾਂ ਇੱਕ ਇਨਸਾਨ ਨੂੰ ਯਾਦ ਰੱਖ ਸਕਦੇ ਹਾਂ, ਜਿੱਦਾਂ ਜੀਨ ਪਿਆਜੇ ਕੀ ਕਹਿੰਦਾ? ਵਿਚਾਰ ਪਹਿਲਾਂ ਆਉਂਦੇ ਆ, ਤਾਂ ਲੇਵ vygotsky ਕਹੂਗਾ ਨਹੀਂ, ਵਿਚਾਰ ਬਾਅਦ ਚ ਆਉਂਦੇ ਆ, ਪਹਿਲਾਂ ਭਾਸ਼ਾ ਆਉਂਦੀ ਆ, ਠੀਕ ਹੈ। ਅੱਗੇ ਹੈਗਾ ਅਧਿਆਪਕ ਦੀ ਭੂਮਿਕਾ। ਜੀਨ ਪਿਆਜੇ ਕਹਿੰਦਾ ਅਧਿਆਪਕ ਬੱਚੇ ਨੂੰ ਖੋਜ ਕਰਨ ਲਈ ਮਾਹੌਲ ਪ੍ਰਦਾਨ ਕਰਦਾ ਹੈ ਤੇ ਲੇਵ vygotsky ਕਹਿੰਦਾ ਅਧਿਆਪਕ ਬੱਚੇ ਨੂੰ ਸਹਾਇਤਾ ਤੇ ਮਾਰਗਦਰਸ਼ਨ ਦਿੰਦਾ ਹੈ। Scaffolding ਜਿਹੜਾ ਹੈਗਾ, ਜਿੱਦਾਂ ਆਪਾਂ ਪੜ੍ਹਿਆ ਵੀ ਬੱਚੇ ਨੂੰ ਸਹਾਇਤਾ ਕਰਦਾ ਹੈ ਤੇ ਉਸਨੂੰ ਗਾਈਡ ਕਰਦਾ ਹੈ ਆਪਣੇ ਗਿਆਨ ਨੂੰ ਬਣਾਉਣ ਦੇ ਵਿੱਚ, ਆਪਣੇ ਗਿਆਨ ਨੂੰ ਖੋਜਣ ਦੇ ਵਿੱਚ, ਠੀਕ ਹੈ। ਤੇ ਅਧਿਆਪਕ ਜੀਨ vygotsky ਕਹਿੰਦਾ ਵੀ ਬੱਚੇ ਨੂੰ ਮਾਹੌਲ ਪ੍ਰਦਾਨ ਕਰਦਾ ਤੇ ਇਹੋ ਜਿਹੇ ਮਾਹੌਲ ਦੇ ਵਿੱਚ ਬੱਚਾ ਜਿਹੜਾ ਹੈਗਾ, ਉਹ ਆਪਣਾ ਗਿਆਨ ਆਪਣੇ ਆਪ ਪ੍ਰਾਪਤ ਕਰ ਲੈਂਦਾ ਹੈ। ਨਿੱਜੀ ਭਾਸ਼ਾ, ਇਸ ਦੇ ਵਿੱਚ ਕੀ ਕਹਿੰਦੇ ਆ? ਪਿਆਜੇ ਅਨੁਸਾਰ ਕਹਿੰਦੇ ਇੱਕ ਬੱਚੇ ਦਾ ਅਹੰਕਾਰ, ਪਿਆਜੇ ਅਨੁਸਾਰ ਇਹ ਬੱਚੇ ਦਾ ਅਹੰਕਾਰ ਹੁੰਦਾ ਹੈ। ਪ੍ਰਾਈਵੇਟ ਸਪੀਚ ਨੂੰ ਜੀਨ ਪਿਆਜੇ ਕੀ ਕਹਿੰਦਾ? ਈਗੋਸੈਂਟਰਿਜ਼ਮ। ਜਦਕਿ ਲੇਵ vygotsky ਅਨੁਸਾਰ ਕਹਿੰਦੇ ਇਹ ਕੀ ਆ? ਕਹਿੰਦੇ ਵੀ ਇਹ ਸੋਚ ਨਿਰਦੇਸ਼ ਦੇਣ ਦਾ ਤਰੀਕਾ ਵੀ ਆਪਣੇ ਆਪ ਨੂੰ ਗਾਈਡ ਕਰਨ ਦਾ ਇੱਕ ਤਰੀਕਾ ਹੈ। ਜਦਕਿ ਪਿਆਜੇ ਇਸ ਨੂੰ ਕਹਿੰਦਾ ਈਗੋਸੈਂਟਰਿਕ, ਵੀ ਬੱਚਾ ਜਿਹੜਾ ਹੈਗਾ ਆ, ਉਹ ਜਿਹੜਾ ਹੈਗਾ ਅਹੰਕਾਰ ਹੁੰਦਾ ਉਹਦੇ ਵਿੱਚ, ਠੀਕ ਆ।
ਤੇ vygotsky ਕਹਿੰਦਾ ਹੈ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਬੱਚੇ ਦਾ ਆਪਣੇ ਆਪ ਨੂੰ ਗੱਲ ਸਮਝਾਉਣ ਦਾ ਤਰੀਕਾ ਆ, ਪਲੈਨਿੰਗ ਕਰਨ ਦਾ ਤਰੀਕਾ ਆ, ਠੀਕ ਹੈ। ਇਹ ਸੀਗਾ ਨਾ ਦੋਨਾਂ ਦੇ ਵਿੱਚ ਮੇਨ ਡਿਫਰੈਂਸ। ਹੁਣ ਆਪਾਂ ਇੰਨੀ ਪੜ੍ਹੀ ਆ, ਹੈ ਨਾ, vygotsky ਦੇ ਬਾਰੇ ਆਪਾਂ ਚੰਗੀ ਤਰ੍ਹਾਂ ਪੜ੍ਹ ਲਿਆ। ਹੁਣ ਇਸ ਦੇ ਜਿਹੜੇ ਇੰਪੋਰਟੈਂਟ ਕੁਐਸਚਨਸ ਆ, ਉਹ ਆਪਾਂ ਇੱਕ ਵਾਰ ਦੇਖਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਵੀ ਜੋ ਕੁਛ ਆਪਾਂ ਪੜ੍ਹਿਆ ਉਹ ਆਪਣੇ ਦਿਮਾਗ ਦੇ ਵਿੱਚ ਹੈਗਾ ਕਿ ਨਹੀਂ। ਸਭ ਤੋਂ ਪਹਿਲਾ ਕੁਐਸਚਨ ਹੈਗਾ ਆ, vygotsky ਅਨੁਸਾਰ ਬੱਚੇ ਦੇ ਸਰੀਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਕਾਰਕ ਸਭ ਤੋਂ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ? ਠੀਕ ਹੈ। vygotsky ਕਹਿੰਦਾ ਹੈ ਵੀ ਬੱਚੇ ਦੀ ਸਿੱਖਣ ਪ੍ਰਕਿਰਿਆ ਦੇ ਵਿੱਚ ਸਭ ਤੋਂ ਮਹੱਤਵਪੂਰਨ ਭੂਮਿਕਾ ਕਿਸ ਕਾਰਕ ਦੁਆਰਾ ਨਿਭਾਈ ਜਾਂਦੀ ਹੈ? ਆਪਣੀ ਆਪਸ਼ਨਸ ਹੈਗੀਆਂ, ਆਪਸ਼ਨ ਏ ਨੈਤਿਕ ਮੀਨਸ ਮੋਰਲ, ਆਪਸ਼ਨ ਬੀ ਸਰੀਰਕ ਮੀਨਸ ਫਿਜ਼ੀਕਲ, ਆਪਸ਼ਨ ਸੀ ਸਮਾਜਿਕ ਮੀਨਸ ਸੋਸ਼ਲ, ਜਾਂ ਫਿਰ ਆਪਸ਼ਨ ਡੀ ਜੈਵਿਕ ਮਤਲਬ ਬਾਇਓਲੋਜੀਕਲ। ਤੇ ਆਪਣਾ ਸਹੀ ਉੱਤਰ ਹੈਗਾ ਆ ਆਪਸ਼ਨ ਸੀ ਸਮਾਜਿਕ। ਆਪਾਂ ਹੁਣੀ ਦੇਖਿਆ ਵੀ ਇਹ ਕੀ ਕਹਿੰਦਾ ਹੈ ਵੀ ਬੱਚੇ ਦੀ ਡਿਵੈਲਪਮੈਂਟ ਦੇ ਵਿੱਚ ਉਸਦੇ ਆਲੇ ਦੁਆਲੇ ਦਾ, ਉਸਦੇ ਸਮਾਜ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ, ਠੀਕ ਹੈ। ਅੱਗੇ ਹੈਗਾ, vygotsky ਦੇ ਸਿਧਾਂਤ ਵਿੱਚ ਸਕੈਫੋਲਡਿੰਗ ਤੋਂ ਕੀ ਭਾਵ ਹੈ? ਸਭ ਤੋਂ ਪਹਿਲੀ ਆਪਸ਼ਨ ਹੈਗੀ ਆ ਬੱਚੇ ਨੂੰ ਦਿੱਤੀ ਜਾਣ ਵਾਲੀ ਆਰਜ਼ੀ ਸਹਾਇਤਾ, ਆਪਸ਼ਨ ਬੀ ਪਹਿਲੇ ਸਿੱਖੇ ਹੋਏ ਗਿਆਨ ਨੂੰ ਦੁਹਰਾਉਣਾ, ਆਪਸ਼ਨ ਸੀ ਗਲਤੀਆਂ ਦਾ ਪਤਾ ਲਗਾਉਣਾ, ਜਾਂ ਫਿਰ ਆਪਸ਼ਨ ਡੀ ਬੱਚੇ ਨੂੰ ਸਜ਼ਾ ਦੇਣਾ। ਤੇ ਆਪਣਾ ਸਹੀ ਆਨਸਰ ਹੈਗਾ ਆਪਸ਼ਨ ਏ ਬੱਚੇ ਨੂੰ ਦਿੱਤੀ ਜਾਣ ਵਾਲੀ ਸਹਾਇਤਾ। ਹੁਣ ਜਿਹੜੇ ਆਪਾਂ ਵਰਡਸ ਪੜ੍ਹੇ ਨਾ, ZPD ਹੋ ਗਿਆ, ਸਕੈਫੋਲਡਿੰਗ, MKO, ਇਹ ਸਾਰੇ vygotsky ਦੇ ਨਾਲ ਰਿਲੇਟਡ ਆ। ਜਦੋਂ ਵੀ ਸਾਨੂੰ ਕੁਐਸਚਨ ਦੇ ਵਿੱਚ ਇਹੋ ਜਿਹੇ ਵਰਡ ਆਉਣ, ਆਪਣੇ ਮਾਈਂਡ ਦੇ ਵਿੱਚ ਪਹਿਲੀ ਚੀਜ਼ ਇਹੀ ਜਾਣੀ ਚਾਹੀਦੀ ਹੈ ਵੀ ਇਹ ਸ਼ਬਦ ਜਿਹੜੇ ਹੈਗੇ ਕਿਸ ਦੀ theory 'ਚ ਆਇਆ, vygotsky, ਠੀਕ ਹੈ। ਅੱਗੇ ਹੈਗਾ, ਕਹਿੰਦੇ ਵੀ ZPD means zone of proximal development ਦਾ ਸੰਕਲਪ ਕਿਸ ਨੇ ਦਿੱਤਾ? ਆਪਸ਼ਨ ਏ ਜੀਨ ਪਿਆਜੇ, ਆਪਸ਼ਨ ਬੀ ਲੇਵ vygotsky, ਆਪਸ਼ਨ ਸੀ BF Skinner, option D Kohlberg. ਤੇ ਇਸ ਦਾ ਸਹੀ ਆਨਸਰ ਕੀ ਹੈ? Option B ਲੇਵ vygotsky. Next question ਆਪਣਾ, vygotsky ਅਨੁਸਾਰ ਪ੍ਰਾਈਵੇਟ ਸਪੀਚ ਮਤਲਬ ਨਿੱਜੀ ਭਾਸ਼ਾ ਬੱਚੇ ਦੀ ਮਦਦ ਕਿਵੇਂ ਕਰਦੀ ਹੈ? ਆਪਸ਼ਨ ਏ ਬੱਚੇ ਦੀ ਅਹੰਕਾਰ ਨੂੰ ਦਰਸਾਉਂਦੀ ਹੈ, ਠੀਕ ਹੈ। ਆਪਸ਼ਨ ਬੀ ਇਹ ਬੱਚੇ ਨੂੰ ਆਪਣੇ ਵਿਵਹਾਰ ਤੇ ਕੰਮਾਂ ਨੂੰ ਨਿਰਦੇਸ਼ਿਤ ਕਰਨ ਦੇ ਵਿੱਚ ਸਹਾਇਤਾ ਕਰਦੀ ਹੈ। ਆਪਸ਼ਨ ਸੀ ਇਹ ਬੱਚੇ ਦੀ ਇਕੱਲਤਾ ਨੂੰ ਦੂਰ ਕਰਦੀ ਹੈ, ਜਾਂ ਫਿਰ ਆਪਸ਼ਨ ਡੀ ਇਸ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਜਿਹੜੀ ਆਪਸ਼ਨ ਏ ਹੈ ਨਾ, ਇਹ ਬੱਚੇ ਦੇ ਅਹੰਕਾਰ ਨੂੰ ਦਰਸਾਉਂਦੀ ਹੈ, ਇਹ ਗੱਲ ਤਾਂ ਕਹੀ ਸੀ ਜੀਨ ਪਿਆਜੇ ਨੇ, ਆਪਾਂ ਕੰਪੈਰੀਜ਼ਨ ਦੇ ਵਿੱਚ ਸਮਝਿਆ ਹੈ ਨਾ ਈਗੋਸੈਂਟਰਿਜ਼ਮ। ਤੇ ਫਿਰ ਆਪਣਾ ਆਨਸਰ ਕੀ ਹੋਇਆ? ਆਪਸ਼ਨ ਬੀ ਇਹ ਬੱਚੇ ਨੂੰ ਆਪਣੇ ਵਿਵਹਾਰ ਅਤੇ ਕੰਮਾਂ ਨੂੰ ਨਿਰਦੇਸ਼ਿਤ ਕਰਨ ਦੇ ਵਿੱਚ ਮਦਦ ਕਰਦੀ ਹੈ।
ਨੈਕਸਟ ਕੁਐਸਚਨ, vygotsky ਅਨੁਸਾਰ ਸਿੱਖਣਾ ਕੀ ਹੈ? What is learning according to Vygotsky? Option A, ਇਹ ਵਿਅਕਤੀਗਤ ਗਤੀਵਿਧੀ ਹੈ। ਆਪਸ਼ਨ ਬੀ, ਇਹ ਕੀ ਹੈ? ਇੱਕ ਨਿਸ਼ਕਿਰਿਆ ਪ੍ਰਕਿਰਿਆ ਹੈ, ਮਤਲਬ ਇੱਕ ਪੈਸਿਵ ਐਕਟੀਵਿਟੀ ਹੈ। ਆਪਸ਼ਨ ਸੀ, ਇੱਕ ਸਮਾਜਿਕ ਗਤੀਵਿਧੀ, ਮਤਲਬ ਸਿੱਖਣਾ ਕੀ ਹੈ? ਇੱਕ ਸਮਾਜਿਕ ਗਤੀਵਿਧੀ ਹੈ। ਤੇ ਆਪਸ਼ਨ ਡੀ, ਇਹ ਕੇਵਲ ਰੱਟਾ ਲਗਾਉਣਾ ਹੈ। ਹੁਣ ਜੇ ਆਪਾਂ vygotsky ਦੀ theory ਦਾ ਨਾਮ ਹੀ ਪੜ੍ਹੀਏ ਤਾਂ ਆਪਾਂ ਨੂੰ ਇਸ ਦਾ ਆਈਡੀਆ ਹੋ ਜਾਊਗਾ। ਕੀ ਹੈ ਇਸ ਦਾ ਉੱਤਰ? ਆਪਸ਼ਨ ਸੀ, ਇੱਕ ਸਮਾਜਿਕ ਗਤੀਵਿਧੀ ਹੈ। ਜਿਹੜੀ vygotsky ਹੈ ਨਾ, ਇਸ ਦੀ theory ਆਪਾਂ ਨੂੰ ਸਮਾਜ ਦੇ ਰੋਲ ਡਿਵੈਲਪਮੈਂਟ ਦੇ ਵਿੱਚ ਇਹਨਾਂ ਚੀਜ਼ਾਂ ਦੇ ਬਾਰੇ ਦੱਸਦੀ ਹੈ, ਠੀਕ ਹੈ। ਤੇ ਜੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਊਗਾ ਤਾਂ ਈਜ਼ੀ ਹੋ ਜਾਂਦਾ ਹੈ ਜਿਹੜੇ ਕੁਐਸਚਨਸ ਹੈਗੇ ਆ ਉਹਨਾਂ ਦਾ ਰਾਈਟ ਆਨਸਰ ਟਿਕ ਕਰਨਾ। ਤਾਂ ਇਹ ਸੀ ਜੀ ਆਪਣੇ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸਾਰੀ ਜਿਹੜੀ ਆਪਾਂ theory ਪੜ੍ਹੀ ਆ ਤੁਹਾਨੂੰ ਸਮਝ ਆਈ, so please do like, subscribe and share and provide your support. Thank you so much for today's video.